ਜੀ, ਮੈਂ doctor Navdeep Bains, Universal Hospital and Trauma Centre। ਅਸੀਂ ਅੱਜ ਪਿੰਡ ਰਾਜਪੁਰ ਭਾਈਆਂ ਪੰਚਾਇਤ ਦੇ ਸਹਿਯੋਗ ਦੇ ਨਾਲ ਇੱਕ ਕੈਂਪ ਲਗਾਇਆ ਹੈ। ਮੈਡੀਕਲ ਕੈਂਪ ਦੇ ਵਿੱਚ ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਔਰ ਫ੍ਰੀ ਪੇਸ਼ੈਂਟਸ ਦਾ ਇਲਾਜ ਕੀਤਾ ਗਿਆ ਹੈ। ਅੱਜ ਦੇ ਕੈਂਪ ਦਾ ਮੇਨ ਮਕਸਦ ਇਹ ਸੀਗਾ ਕਿ ਅਸੀਂ ਮਰੀਜ਼ਾਂ ਨੂੰ ਅਵੇਅਰ ਕਰਾ ਸਕੀਏ ਕਿ ਆਪਣੇ ਸਿਹਤ ਪ੍ਰਤੀ, ਆਪਣੀਆਂ ਹੱਡੀਆਂ ਦੀ ਹੈਲਥ ਪ੍ਰਤੀ ਉਹ ਜਾਗਰੂਕ ਹੋਣ, ਚੰਗੀ ਖੁਰਾਕ ਲੈਣ ਅਤੇ ਪ੍ਰੋਪਰ ਐਕਸਰਸਾਈਜ਼, ਆਪਣੇ ਡਾਈਟ ਦਾ ਧਿਆਨ ਰੱਖਦੇ ਹੋਏ ਪੇਸ਼ੈਂਟ ਜਿਹੜੇ ਆ ਆਪਣੀ ਸਿਹਤ ਜਿਹੜੀ ਆ ਉਹ ਸਹੀ ਕਰ ਸਕਣ। ਅੱਜ ਅਸੀਂ ਇੱਥੇ ਤਕਰੀਬਨ ਹੁਣ ਤੱਕ 150 ਤੋਂ ਵੱਧ ਮਰੀਜ਼ ਦੇਖ ਚੁੱਕੇ ਹਾਂ, ਜਿਹਦੇ ਨਾਲ ਕਿ ਸਾਰਿਆਂ ਨੂੰ ਮੁਫਤ ਬਲੱਡ ਪ੍ਰੈਸ਼ਰ, ਉਹਨਾਂ ਦੇ ਬੀਪੀ ਚੈੱਕ ਕੀਤਾ ਗਿਆ ਹੈ, ਉਹਨਾਂ ਦੀ ਸ਼ੂਗਰ ਚੈੱਕ ਕੀਤੀ ਗਈ ਹੈ ਅਤੇ ਉਹਨੂੰ ਫ੍ਰੀ ਦਵਾਈਆਂ ਅਤੇ ਕੰਸਲਟੇਸ਼ਨ ਦਿੱਤੀ ਗਈ ਹੈ। ਇਸ ਮਰੀਜ਼ ਦੇ ਜਿਹੜੇ ਆਏ ਆ, ਇਹਨਾਂ ਦਾ ਅਸੀਂ ਸਪੈਸ਼ਲ ਪੈਕੇਜ ਵੀ ਇੱਕ ਬਣਾਇਆ ਹੈ, ਜਿਹਦੇ ਵਿੱਚ ਕਿ ਅਗਰ ਉਹ ਸਾਡੇ ਹਸਪੀਟਲ ਆਉਣਗੇ, ਇਸ ਤੋਂ ਬਾਅਦ ਫਾਲੋਅਪ ਲਈ ਉਹਨਾਂ ਨੂੰ ਉੱਥੇ ਉਹਨਾਂ ਦੀ ਫ੍ਰੀ ਪਰਚੀ ਬਣਾਈ ਜਾਏਗੀ ਪਹਿਲੀ, ਔਰ ਇਹਦੇ ਨਾਲ ਨਾਲ ਉਹਨਾਂ ਦੇ ਟੈਸਟ ਔਰ ਐਕਸਰਿਆਂ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਛੂਟ ਦਿੱਤੀ ਜਾਏਗੀ। ਧੰਨਵਾਦ ਜੀ। Thank you.